ਪੰਜਾਬ ਸਰਕਾਰ ਨੇ ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ। ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ।
ਮੇਰਾ ਬਿਜਲੀ ਦਾ ਬਿੱਲ ਪਹਿਲਾਂ ਇੱਕ ਸਾਲ ਪਹਿਲਾਂ ਆਵਾ ਤਾਂ ਤੇ ਹੁਣ ਵੀ ਇੱਕ ਸਾਲ ਹੋ ਗਿਆ ਵੀ ਆਂਦਾ ਨਹੀਂ ਹੈਗਾ, ਜਦ ਆਹ ਭਗਵੰਤ ਮਾਨ ਦੀ ਸਰਕਾਰ ਬਣੀ ਆ ਜੀ।
ਮੁੰਡਾ ਸਾਨੂੰ ਛੋਟਾ ਕਹਿੰਦਾ, ਪਿਛਲੀ ਵਾਰੀ ਬਿੱਲ ਕਿੰਨਾ ਆਇਆ ਤਾ? ਮੈਂ ਪੈਂਤੀ ਸੌ ਰੁਪਈਆ। ਕਹਿੰਦਾ ਐਤਕੀ ਜ਼ੀਰੋ ਆਇਆ। ਮੈਂ ਫਿਰ ਐਸਾ ਮੁੱਖ ਮੰਤਰੀ ਪੂਰੇ ਇੰਡੀਆ ਬਣਨਾ ਚਾਹੀਏ।
ਸਤਿ ਸ਼੍ਰੀ ਅਕਾਲ, ਤੁਸੀਂ Ajit Web T V ਦੇਖ ਰਹੇ ਹੋ। ਦੇਸ਼ ਦੀ ਆਜ਼ਾਦੀ ਦੇ ਲਈ ਵਡਮੁੱਲਾ ਯੋਗਦਾਨ ਪਾਉਣ ਵਾਲੇ ਇੱਕ ਮਹਾਨ ਨਾਇਕ ਸਨ ਲਾਲਾ ਲਾਜਪਤ ਰਾਏ। ਇਸ ਵਕਤ ਅਸੀਂ ਉਹਨਾਂ ਦੇ ਜੱਦੀ ਪਿੰਡ ਅ, ਢੁੱਡੀਕੇ ਵਿਖੇ ਖੜੇ ਹਾਂ। ਇਸ ਧਰਤੀ ਦੇ ਉੱਪਰ ਉਹਨਾਂ ਦਾ ਜਨਮ ਹੋਇਆ ਔਰ ਅਠਾਰਾਂ ਸੌ ਪੈਂਹਠ ਦੇ ਵਿੱਚ ਅਠਾਈ ਜਨਵਰੀ ਨੂੰ ਉਹਨਾਂ ਨੇ ਪਹਿਲੀ ਅੱਖ ਇਸ ਜਗ੍ਹਾ ਦੇ ਉੱਪਰ ਖੋਲੀ। ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਉਹਨਾਂ ਦਾ ਆਦਮ ਕੱਦ ਬੁੱਤ ਲੱਗਿਆ, ਇੱਥੇ ਉਹਨਾਂ ਦਾ ਜੱਦੀ ਘਰ ਹੁੰਦਾ ਸੀ ਤੇ ਉਸ ਤੋਂ ਬਾਅਦ ਇੱਥੇ ਜਿਹੜੀ ਇਸ ਸਮੇਂ ਦੀ ਸਰਕਾਰ ਨੇ ਇੱਥੇ ਉਹਨਾਂ ਦੀ ਯਾਦਗਾਰ ਬਣਾਈ ਔਰ ਇਸ ਪਿੰਡ ਨੂੰ ਇਸ ਪਿੰਡ ਦੇ ਵਿੱਚੋਂ ਪੈਦਾ ਹੋ ਕੇ ਉਹ ਪੂਰੀ ਦੁਨੀਆ ਦੇ ਵਿੱਚ ਉਹਨਾਂ ਨੇ ਆਪਣਾ ਨਾਂ ਕਮਾਇਆ ਔਰ ਜਿੱਥੇ ਉਹਨਾਂ ਨੇ ਬੇਸ਼ੁਮਾਰ ਜਿਹੜੀਆਂ ਸੰਸਥਾਵਾਂ ਜਿਹੜੀਆਂ ਉਹਨਾਂ ਦਾ ਗਠਨ ਕੀਤਾ ਔਰ ਨਾਲ ਦੀ ਨਾਲ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ ਔਰ ਸਾਈਮਨ ਕਮਿਸ਼ਨ ਵਾਪਸ ਜਾਓ ਦਾ ਜਿਹੜਾ ਉਹਨਾਂ ਨੇ ਨਾਅਰਾ ਦਿੱਤਾ ਤੇ ਨਾਲ ਦੀ ਨਾਲ ਜਿਹੜੀ ਹੈ ਪੀਐਨਬੀ ਅਤੇ ਲਕਸ਼ਮੀ ਅਹ ਬੀਮਾ ਯੋਜਨਾ, ਉਹਨਾਂ ਦੇ ਉਹ ਸੰਸਥਾਪਕ ਰਹੇ ਨੇ ਔਰ ਦੇਸ਼ ਦੀ ਤਰੱਕੀ ਦੇ ਵਿੱਚ ਉਹਨਾਂ ਨੇ ਬੇਹੱਦ ਜਿਹੜਾ ਯੋਗਦਾਨ ਪਾਇਆ। ਔਰ ਇਸ ਵਕਤ ਅਸੀਂ ਢੁੱਡੀਕੇ ਪਿੰਡ ਦੇ ਵਿੱਚ ਖੜੇ ਹਾਂ ਔਰ ਪਿੰਡ ਜਿਹੜਾ ਹੈ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਕਿਸ ਤਰ੍ਹਾਂ ਦਾ ਮਾਣ ਮਹਿਸੂਸ ਕਰਦਾ ਹੈ ਔਰ ਸਮੇਂ-ਸਮੇਂ ਦੀਆਂ ਸਰਕਾਰਾਂ ਦਾ ਉਹਨਾਂ ਦੀ ਸ਼ਹਾਦਤ ਤੇ ਉਹਨਾਂ ਦੇ ਸਤਿਕਾਰ ਸਨਮਾਨ ਦੇ ਵਿੱਚ ਕੀ ਰੋਲ ਰਿਹਾ। ਸੋ ਮੇਰੇ ਨਾਲ ਪਿੰਡ ਦੇ ਮੌਜੂਦਾ ਸਰਪੰਚ ਨੇ ਦਰਸ਼ਪ੍ਰੀਤ ਸਿੰਘ, ਉਹਨਾਂ ਨੂੰ ਗ- ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਇੱਥੇ ਪਹੁੰਚਣ ਤੇ ਪਹਿਲਾਂ ਤਾਂ ਜੀ ਆਇਆਂ ਨੂੰ ਸਾਰੇ ਪਿੰਡ ਵੱਲੋਂ ਜੀ, ਤੇ ਬਾਕੀ ਮੇਲੇ ਦੇ ਸੰਬੰਧ ਦੇ ਵਿੱਚ ਆਪਣਾ ਢੁੱਡੀਕੇ ਖੇਡ ਮੇਲਾ ਸੱਤਰਵਾਂ ਖੇਡ ਮੇਲਾ ਜੀ, ਤੇ ਜਿਹਦੇ ਵਿੱਚ ਸਮੇਂ-ਸਮੇਂ ਤੇ ਸਾਡੇ ਬਜ਼ੁਰਗਾਂ ਨੇ ਇਹ ਆਪਣੇ ਸ਼ਹੀਦਾਂ ਨੂੰ ਯਾਦ ਰੱਖਣ ਤੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਹ ਖੇਡ ਖੇਡਾਂ ਦੇ ਨਾਲ ਨੌਜਵਾਨਾਂ ਨੂੰ ਜੋੜਨ ਵਾਸਤੇ ਇਹ ਪਹਿਲ ਕਦਮੀ ਕੀਤੀ ਸੀਗੀ।
ਹੂੰ
ਤੇ ਸੱਤਰ ਅੱਜ ਸੱਤਰ ਸਾਲ ਹੋ ਗਏ ਆ ਜੀ, ਤੇ ਉਸੇ ਤਰੀਕੇ ਨਾਲ ਲਗਾਤਾਰ ਇਹ ਖੇਡ ਮੇਲਾ ਜਾਰੀ ਆ। ਤੇ ਸਮੇਂ-ਸਮੇਂ ਤੇ ਆਪਣੇ ਸਾਰੀਆਂ ਸਰਕਾਰਾਂ ਤੇ ਸਾਰੇ ਆਪਣੇ
ਦਰਸ਼ਪ੍ਰੀਤ, ਮੈਂ ਇਹ ਜਾਣਨਾ ਚਾਹਾਂਗਾ ਸਾਡੇ ਦਰਸ਼ਕ ਜਿਹੜੇ ਆ ਉਹ ਲਾਜਪਤ ਰਾਏ ਜੀ ਦੇ ਜੀਵਨ ਸੰਘਰਸ਼ ਤੇ ਉਹਨਾਂ ਦੀ ਘਾਲਣਾ ਤੋਂ ਭਲੀ ਭਾਂਤ ਵਾਕਫ ਨੇ, ਪਰ ਤੁਹਾਡੇ ਪਿੰਡ ਦੇ ਵਿੱਚ ਜਿਹੜੀ ਉਹਨਾਂ ਦੀ ਇਹ ਯਾਦਗਾਰ ਬਣੀ ਹੈ, ਇਹ ਕਿਹੜੇ ਸੰਨ ਦੇ ਵਿੱਚ ਸਥਾਪਿਤ ਕੀਤੀ ਗਈ ਸੀ?
ਇਹ ਜਿਹੜਾ ਆਪਣੀ ਆਪਣੇ ਲਾਲਾ ਲਾਜਪਤ ਰਾਏ ਜੀ ਦੀ ਜਿਹੜੀ ਯਾਦਗਾਰ ਹੈ, ਇਹ ਉੱਨੀ ਸੌ ਉਨਾਹਠ ਦੇ ਵਿੱਚ ਇਹ ਸਥਾਪਿਤ ਕੀਤੀ ਗਈ ਸੀਗੀ।
ਹੂੰ
ਤੇ ਉਹ ਹਰੇਕ ਜਾਣੀ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਇਸ ਨਗਰ ਨੂੰ ਤੇ ਲਾਲਾ ਲਾਜਪਤ ਰਾਏ ਦੀ ਜੀ ਦੀ ਸ਼ਹੀਦੀ ਨੂੰ ਉਹਨਾਂ ਨੂੰ ਸ਼ਰਧਾਂਜਲੀ ਦੇਣ ਮੌਕੇ-ਮੌਕੇ ਤੇ ਜਿਹੜੀ ਵੀ ਸਰਕਾਰ ਹੁੰਦੀ ਸੀ ਉਹ ਪਹੁੰਚਦੀ ਰਹੀ ਹੈ ਹਰੇਕ ਸਾਲ ਹੀ।
ਹੂੰ ਤੇ ਜਿਸ ਤਰ੍ਹਾਂ ਮਤਲਬ ਆਮ ਦੇਖਦੇ ਹਾਂ ਅਸੀਂ ਸਰਕਾਰਾਂ ਜਿਹੜੀਆਂ ਉਹਨਾਂ ਦੇ ਨਾਂ ਦੇ ਉੱਤੇ, ਸ਼ਹੀਦਾਂ ਦੇ ਨਾਂ ਦੇ ਉੱਤੇ ਯਾਦਗਾਰਾਂ ਬਣਾ ਦਿੰਦੇ ਆ, ਤਾਂ ਉਹਨਾਂ ਦੇ ਜਿਹੜੇ ਬੁੱਤ ਆ ਉਹ ਅਕਸਰ ਧੂੜ ਫੱਕਦੇ ਰਹਿੰਦੇ ਆ, ਤਾਂ ਸਿਰਫ ਤੇ ਸਿਰਫ ਯਾਦ ਦੇ ਵਿੱਚ ਇੱਕ ਬੁੱਤ ਸਥਾਪਿਤ ਕੀਤਾ ਜਾਂਦਾ ਹੈ। ਤੇ ਪਿੰਡ ਜਿਹੜਾ ਆ ਉਸ ਤਰ੍ਹਾਂ ਦੀ ਜਿੱਦਾਂ ਦੀ ਲਾਲਾ ਜੀ ਦੀ ਸ਼ਹਾਦਤ ਸੀ ਉਸ ਨੂੰ ਲੈ ਕੇ ਪਿੰਡ ਦੇ ਵਿਕਾਸ ਜਿਹੜੇ ਆ ਉਹ ਉਹਨਾਂ ਨੂੰ ਲੈ ਕੇ ਸਰਕਾਰ ਦਾ ਕੀ ਰੋਲ ਰਿਹਾ, ਪਿੰਡ ਨੇ ਕੋਈ ਵਿਕਾਸ ਪੱਖੋਂ ਤਰੱਕੀ ਕੀਤੀ ਹੈ?
ਪਹਿਲੀ ਤਾਂ ਗੱਲ ਹੈ ਜੀ, ਸਾਨੂੰ ਪਿੰਡ ਵਾਸੀਆਂ ਨੂੰ ਬਹੁਤ ਮਾਣ ਆ ਇਸ ਗੱਲ ਦਾ ਵੀ ਅਸੀਂ ਇਹਨਾਂ ਸ਼ਹੀਦਾਂ ਦੇ ਵਾਰਸ ਆ।
ਹੂੰ
ਸਾਡਾ ਜਨਮ ਪਿੰਡ ਢੁੱਡੀਕੇ ਵਿੱਚ ਹੋਇਆ।
ਜੀ।
ਇਕੱਲੇ ਲਾਲਾ ਲਾਜਪਤ ਰਾਏ ਨਹੀਂ, ਸਾਡੇ ਪਿੰਡ ਦੇ ਗਦਰੀ ਬਾਬੇ ਵੀ ਹੋਏ ਆ ਜੀ, ਤੇ ਜਿਨ੍ਹਾਂ ਨੇ ਕਾਮਾਗਾਟਾ ਮਾਰੂ ਜਹਾਜ਼ ਵਿੱਚ ਉਸ ਸਮੇਂ ਦੀਆਂ ਲਹਿਰਾਂ ਦੇ ਵਿੱਚ ਆਪਦਾ ਬਣਦਾ ਯੋਗਦਾਨ ਪਾਇਆ।
ਹੂੰ
ਜਿਵੇਂ ਕਿ ਤੁਸੀਂ ਪਹਿਲਾਂ ਦੱਸਿਆ, ਲਾਲਾ ਲਾਜਪਤ ਰਾਏ ਜੀ ਨੇ ਸਾਈਮਨ ਕਮਿਸ਼ਨ ਦਾ ਵਿਰੋਧ ਕਰਦੇ ਹੋਏ ਉਦੋਂ ਸ਼ਹਾਦਤ ਹੋਈ ਉਹਨਾਂ ਦੀ।
ਹੂੰ ਬਿਲਕੁਲ। ਹੂੰ
ਤੇ ਉਸ ਤੋਂ ਬਾਅਦ ਵਿੱਚ ਹੀ ਹੁਣ ਵੀ ਜੇ ਮੰਨ ਕੇ ਚੱਲੋ, ਚਾਹੇ ਪਿੱਛੇ ਕਿਸਾਨ ਅੰਦੋਲਨ ਚੱਲਿਆ ਜਾਂ ਆਪਣਾ ਕੋਈ ਵੀ ਮੂਵਮੈਂਟ ਆਪਣੇ ਦੇਸ਼ ਦੇ ਵਿੱਚ ਉੱਠਦੀ ਆ, ਉਹਦੇ ਵਿੱਚ ਸਾਡੇ ਪਿੰਡ ਦੇ ਲੋਕ ਉਹ ਆਟੋਮੈਟਿਕ ਹੀ ਉਹਨਾਂ ਦੇ ਇੱਕ ਖੂਨ ਦੇ ਵਿੱਚ ਜਿਹੜੀ ਚੀਜ਼ ਹੁੰਦੀ ਆ ਨਾ, ਉਹ ਆਟੋਮੈਟਿਕ ਹੀ ਹਰੇਕ ਸੰਘਰਸ਼ ਦਾ ਜਾਂ ਹਰੇਕ ਲਹਿਰ ਦਾ ਹਿੱਸਾ ਬਣਦੇ ਬਣਦੇ ਹੀ ਬਣਦੇ ਆ।
ਹੂੰ ਹੂੰ
ਕਿਉਂਕਿ ਕਹਿਣ ਤੋਂ ਭਾਵ ਸਾਨੂੰ ਇਹ ਲੱਗਦਾ ਵੀ ਜਿਹੜੀ ਪੱਗ ਸਾਡੇ ਸ਼ਹੀਦਾਂ ਨੇ ਸਾਡੇ ਸਿਰ ਤੇ ਬੰਨੀ ਆ ਵੀ ਉਹਨੂੰ ਸਾਂਭਣ ਦਾ ਸਾਡਾ ਫਰਜ਼ ਬਣਦਾ।
ਹੂੰ
ਤੇ ਸਰਕਾਰਾਂ ਦੀ ਜੇ ਗੱਲ ਕਰੀਏ, ਸਰਕਾਰਾਂ ਨੇ ਵੀ ਸਾਡੇ ਨਗਰ ਨੂੰ ਬਹੁਤ ਕੁਝ ਸਾਡੇ ਸ਼ਹੀਦਾਂ ਦੇ ਖਾਤਰ ਜਿਹੜੀ ਜਿਹੜੀ ਵੀ ਅਸੀਂ ਮੰਗ ਰੱਖੀ ਆ ਤੇ ਸਾਨੂੰ ਬਹੁਤ ਸਹੂਲਤਾਂ ਆਮ ਪਿੰਡਾਂ ਨਾਲੋਂ ਸਾਨੂੰ ਵੱਧ ਕੇ ਸਹੂਲਤਾਂ ਮਿਲੀਆਂ ਮਿਲੀਆਂ ਵਾ।
ਹੂੰ ਹੂੰ
ਤੇ ਉਹਦੇ ਵਿੱਚ ਅਸੀਂ ਮੌਕੇ ਦੀ ਸਰਕਾਰ ਦਾ ਵੀ ਤੇ ਜੇ ਜਿਹੜੀਆਂ ਪਹਿਲੀਆਂ ਸਰਕਾਰਾਂ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਹੜਾ ਉਹਨਾਂ ਨੇ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੇ ਹੋਏ ਤੇ ਉੱਥੋਂ ਦੇ ਜਿਹੜੇ ਵਸਨੀਕ ਆ ਉਹਨਾਂ ਦੀਆਂ ਧਰਤੀ ਜਿਹੜੀ ਸ਼ਹੀਦਾਂ ਦੀ ਧਰਤੀ ਆ, ਉਹਨਾਂ ਨੇ ਆਪਦੇ ਫਰਜ਼ ਸਮਝਦੇ ਹੋਏ ਤੇ ਇਹ ਸਾਰੀਆਂ ਸਹੂਲਤਾਂ ਪਿੰਡ ਨੂੰ ਦਿੱਤੀਆਂ।
ਹੂੰ
ਤੇ ਅਸੀਂ ਆਉਣ ਵਾਲੇ ਟਾਈਮ 'ਚ ਵੀ ਆਸ ਕਰਦੇ ਹਾਂ ਸਰਕਾਰ ਤੋਂ ਬਈ ਜਿਹੜੇ ਸ਼ਹੀਦਾਂ ਦੀਆਂ ਧਰਤੀ ਆ ਪਿੰਡ ਢੁੱਡੀਕੇ, ਇਸ ਨੂੰ ਯਾਨੀ ਕਿ ਮੋਹਰੀ ਜਿਵੇਂ ਅੱਗੇ ਸਰਕਾਰਾਂ ਨੇ ਮੋਹਰੀ ਰੱਖਿਆ, ਉਸੇ ਤਰੀਕੇ ਨਾਲ ਹੁਣ ਵੀ ਉਸੇ ਜੇ ਸਾਨੂੰ ਕੋਈ ਜਿਵੇਂ ਮੰਨ ਕੇ ਚੱਲੋ ਸੀਵਰੇਜ ਦੀ ਹੈਗੀ ਆ ਮੰਗ ਸਾਡੇ ਪਿੰਡ ਨੂੰ, ਜਾਂ ਹੋਰ ਸਿਹਤ ਸਹੂਲਤਾਂ ਦੀ ਮੰਗ ਆ, ਤੇ ਉਹ ਸਾਰੀਆਂ ਸਰਕਾਰਾਂ ਪੂਰੀਆਂ ਕਰਨਗੀਆਂ।
ਹੂੰ ਜੀ, ਹੂੰ ਹੂੰ
ਤੇ ਅਸੀਂ ਆਸ ਕਰਦੇ ਹਾਂ ਵੀ ਇਹ ਇਹ ਸਰਕਾਰ ਵੀ ਜਿਹੜੀ ਸਮੇਂ ਦੀ ਆ, ਇਹ ਵੀ ਇਹ ਚੀਜ਼ਾਂ ਤੋਂ ਸਾਨੂੰ ਸਹੂਲਤਾਂ ਪੂਰੀਆਂ ਦੇਣਗੇ ਜੀ।
ਜੀ ਬਿਲਕੁਲ, ਜਿਸ ਤਰ੍ਹਾਂ ਤੁਸੀਂ ਦੱਸੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਪਿੰਡ ਦੇ ਲਈ ਜਿਹੜੀ ਜਿਹੜੀਆਂ ਚੀਜ਼ਾਂ ਦੀ ਲੋੜ ਹੈ, ਤਾਂ ਜਿਹੜਾ ਆ ਅਠਾਈ ਜਿਹੜਾ ਜਨਵਰੀ ਵਾਲੇ ਦਿਨ ਲਾਲਾ ਜੀ ਦਾ ਜਿਹੜਾ ਜਨਮ ਦਿਨ ਮਨਾਇਆ ਜਾ ਰਿਹਾ, ਤਾਂ ਤੁਸੀਂ ਉਹਨੂੰ ਬੜੀ ਸ਼ਾਨੋ ਸ਼ੌਕਤ ਦੇ ਨਾਲ ਵੱਡੀ ਪੱਧਰ ਤੇ ਮਨਾਉਂਦੇ ਆ।
ਹਾਂਜੀ ਹਾਂਜੀ।
ਇਸ ਵਾਰ ਜਿਹੜਾ ਇਸ ਦਿਨ ਜਿਹੜਾ ਇਸ ਉਤਸਵ ਦੇ ਉੱਤੇ ਖਾਸ ਕੀ ਵਿਸ਼ੇਸ਼ਤਾ ਰਹੀ?
ਇਸ ਵਿੱਚ ਜੀ ਜਿਹੜਾ ਆਪਣਾ ਮੇਲਾ ਹੁੰਦਾ ਜੀ, ਇਹ ਇੱਕ ਹਿਸਾਬ ਨਾਲ ਜੇ ਆਪਾਂ ਗੱਲ ਕਰੀਏ ਤਾਂ ਪਿਛਲੇ ਟਾਈਮ ਤੋਂ ਲੈ ਕੇ ਮਿੰਨੀ ਓਲੰਪਿਕ ਦਾ ਨਾਂ ਦਿੱਤਾ ਗਿਆ ਜੀ ਇਹਦੇ ਵਿੱਚ, ਯਾਨੀ ਕਿ ਸਾਰੀਆਂ ਗੇਮਾਂ ਜਿਹਦੇ ਵਿੱਚ ਕਬੱਡੀ, ਫੁੱਟਬਾਲ, ਹਾਕੀ ਤੇ ਆਪਣਾ ਬੈਡਮਿੰਟਨ ਹੋ ਗਿਆ ਜੀ ਬੱਚਿਆਂ ਵਾਸਤੇ, ਐਥਲੈਟਿਕਸ ਦੇ ਮੁਕਾਬਲੇ ਹੋ ਗਏ ਜੀ, ਤੇ ਦਸਤਾਰ ਮੁਕਾਬਲੇ ਹੋ ਗਏ, ਦਸਤਾਰ ਬੰਨ੍ਹਣੇ, ਬਾਕੀ ਆਪਣੇ ਔਰਤਾਂ ਦੀਆਂ ਵਿਰਾਸਤੀ ਖੇਡਾਂ ਹੋ ਗਈਆਂ ਜੀ, ਤੇ ਜਿਵੇਂ ਆਪਣੇ ਜਿਹੜੇ ਕਿਸਾਨਾਂ ਦੀਆਂ ਖੇਡਾਂ ਵੀ ਇਹਦੇ ਵਿੱਚ ਆਪਣਾ ਕੀਤੀਆਂ, ਜਿਵੇਂ ਟਰਾਲੀ ਬੈਕ ਮੁਕਾਬਲੇ ਹੋ ਗਏ ਜੀ, ਤੇ ਹੋਰ ਆਪਣਾ ਕਈ ਖੇਡਾਂ ਜੀ ਜਿਹੜੀਆਂ ਯਾਨੀ ਕਿ ਇਹਦੇ ਵਿੱਚ ਆਪਾਂ ਐਡ ਕੀਤੀਆਂ, ਤੇ ਜਿਨ੍ਹਾਂ ਖੇਡਾਂ ਦੇ ਕਰਕੇ ਵੀ ਇੱਕ ਤਾਂ ਨੌਜਵਾਨੀ ਨਸ਼ਿਆਂ ਵਾਲੇ ਪਾਸਿਓਂ ਬਈ ਪਾਸੇ ਹੁੰਦੀ ਆ ਤੇ ਖੇਡਾਂ ਨੂੰ ਇੱਕ ਭਰਵਾਂ ਹੁੰਗਾਰਾ ਮਿਲਦਾ, ਤੇ ਉੱਥੇ ਹੀ ਨਾਲ ਦੀ ਨਾਲ ਇਹ ਜਿਹੜੇ ਦਿਨ ਹੁੰਦੇ ਆ ਵੀ ਇੱਕ ਆਪਣੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਇਹ ਦਿੱਤੇ ਜਾਂਦੇ ਆ ਜੀ।
ਹੂੰ ਅੱਛਾ। ਹੂੰ ਹੂੰ ਜੀ ਹੂੰ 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 ਜੀ ਹੂੰ ਤੇ ਇਸ ਜਗ੍ਹਾ ਦੇ ਉੱਤੇ ਵੀ ਕੋਈ ਸ਼ਰਧਾਂਜਲੀ ਸਮਾਗਮ ਹੁੰਦਾ ਹੈ ਜਾਂ ਕੋਈ ਰਾਜਨੀਤਿਕ ਆਗੂ ਜਾਂ ਦੇਸ਼ ਦੇ ਜਿਹੜੇ ਆਜ਼ਾਦੀ ਦੇ ਵਿੱਚ ਯੋਗਦਾਨ ਪਾਉਣ ਵਾਲੀਆਂ ਕੋਈ ਉਹ ਸ਼ਖਸੀਅਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ?
ਬਿਲਕੁਲ ਜੀ, ਆਪਣਾ ਛੱਬੀ ਜਨਵਰੀ ਨੂੰ ਇਸ ਸਥਾਨ ਦੇ ਉੱਤੇ ਬਈ ਆਪਣਾ ਪਹਿਲਾਂ ਤਾਂ ਸੱਭਿਆਚਾਰਕ ਬੱਚਿਆਂ ਦਾ ਪ੍ਰੋਗਰਾਮ ਹੁੰਦਾ ਜੀ, ਤੇ ਉਸ ਤੋਂ ਬਾਅਦ ਵਿੱਚ ਜੀ ਆਪਣਾ ਝੰਡਾ ਲਹਿਰਾਇਆ ਜਾਂਦਾ ਜੀ, ਤੇ ਝੰਡਾ ਲਹਿਰਾਉਣ ਦੀ ਛੱਬੀ ਜਨਵਰੀ ਨੂੰ ਉਹ ਰਸਮ ਹੁੰਦੀ ਹੈ ਜੀ।
ਹੂੰ ਜੀ ਹੂੰ
ਆਪਣਾ ਗਣਤੰਤਰਤਾ ਦਿਵਸ ਵੀ ਉਸੇ ਦਿਨ ਹੀ ਹੁੰਦਾ ਜੀ, ਤੇ ਨਾਲ ਦੀ ਨਾਲ ਫਿਰ ਉਹ ਮੇਲਾ ਚੱਲਦਾ ਰਹਿੰਦਾ ਜੀ, ਤੇ ਅਠਾਈ ਨੂੰ ਇਹ ਸਾਰਾ ਮੇਲਾ ਆਪਣਾ ਸੰਪੂਰਨ ਹੁੰਦਾ ਜੀ।
ਹੂੰ ਜੀ। ਸੋ ਅਸੀਂ ਇਸੇ ਗੱਲ ਦੀ ਉਮੀਦ ਕਰਾਂਗੇ ਕਿ ਇਸ ਮਹਾਨ ਤੇ ਇੱਕ ਯੁੱਗ ਪੁਰਸ਼ ਨੂੰ ਹਮੇਸ਼ਾ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਐਸੇ ਹੀ ਤਰ੍ਹਾਂ ਨਤਮਸਤਕ ਹੁੰਦੀਆਂ ਰਹਿਣ ਤੇ ਜਿਹੜੇ ਉਹਨਾਂ ਦੇ ਪਾਏ ਹੋਏ ਪੂਰਨੇ ਆ ਉਹਨਾਂ ਤੋਂ ਜਿਹੜੇ ਸਾਡੇ ਨੌਜਵਾਨਾਂ ਸੇਧ ਲੈਣ। ਤੇ ਅਸੀਂ ਇਸ ਗੱਲ ਦੀ ਵੀ ਆਸ ਉਮੀਦ ਕਰਾਂਗੇ ਕਿ ਸਰਕਾਰਾਂ ਜਿਸ ਤਰ੍ਹਾਂ ਇਹਨਾਂ ਨੇ ਦੇਸ਼ ਦੀ ਆਜ਼ਾਦੀ ਲਈ ਯੋਗਦਾਨ ਪਾਇਆ, ਉਹਨਾਂ ਦੀ ਕੁਰਬਾਨੀ ਨੂੰ ਜਿਹੜਾ ਉਹ ਹਰ ਵਕਤ ਜਿਹੜਾ ਚੇਤੇ ਰੱਖਣ ਤੇ ਉਹਨਾਂ ਦੀਆਂ ਯਾਦਾਂ ਨੂੰ ਐਸੇ ਹੀ ਤਰ੍ਹਾਂ ਸਲਾਮਤ ਰੱਖਣ ਤਾਂ ਕਿ ਸਾਡੇ ਨੌਜਵਾਨ ਉਹਨਾਂ ਦੁਆਰਾ ਪਾਏ ਪੂਰਨਿਆਂ ਤੋਂ ਪ੍ਰੇਰਨਾ ਲੈ ਸਕਣ। ਵਾਲ ਜਿਹੜੇ ਕਿ ਇਸ ਇਹ ਜਿਹੜੀ ਯਾਦਗਾਰ ਬਣੀ ਆ, ਉਹਦੀ ਹਮੇਸ਼ਾ ਮੇਨਟੇਨੈਂਸ ਹੁੰਦੀ ਆ ਜਾਂ ਜਿਹੜੇ ਸਮਾਗਮ ਉਹਨਾਂ ਦੀ ਯਾਦ ਦੇ ਵਿੱਚ ਕਰਵਾਏ ਜਾਂਦੇ ਆ, ਉਹਨਾਂ ਦੇ ਵਿੱਚ ਅਗਾਂਹ ਵਾਧੂ ਹੋ ਕੇ ਜਿਹੜਾ ਬਣਦਾ ਯੋਗਦਾਨ ਪਾਉਂਦੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਅਜੀਤ ਪੱਤਰਕਾਰ ਟੀਮ ਦਾ, ਜਿਹੜੇ ਇੱਥੇ ਸਾਡੇ ਨਗਰ ਵਿੱਚ, ਲਾਲਾ ਲਾਜਪਤ ਰਾਏ ਦੇ ਨਗਰ ਵਿੱਚ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹੂੰ
ਦੂਸਰੀ ਗੱਲ, ਜਿਹੜਾ ਤੁਸੀਂ ਪੁੱਛਿਆ, ਸਰਪੰਚ ਸਾਹਿਬ ਤੋਂ ਵੀ ਪੁੱਛਿਆ ਸੀਗਾ ਕਿ ਇਸ ਲਾਲਾ ਲਾਜਪਤ ਰਾਏ ਜੀ ਦੇ ਜਨਮ ਸਥਾਨ ਹੋਣ ਕਰਕੇ ਵੀ ਪਿੰਡ ਨੂੰ ਜਿਹੜਾ ਕੀ ਦੇਣ ਆ ਉਹਨਾਂ ਦੀ।
ਹੂੰ
ਜੇ ਦੇਖਿਆ ਜਾਵੇ ਤਾਂ ਅੱਜ ਤੋਂ ਸੱਤਰ ਸਾਲ ਪਹਿਲਾਂ ਜਦੋਂ ਇੱਥੇ ਪੰਜਾਬ ਦੇ ਨਹੀਂ ਵਰਲਡ ਦੇ ਮਸ਼ਹੂਰ ਲੇਖਕ ਜਿਹੜੇ ਜਸਵੰਤ ਸਿੰਘ ਕਮਲ ਸਰਪੰਚ ਹੁੰਦੇ ਸੀਗੇ, ਉਹਨਾਂ ਨੇ ਇਸ ਲਾਲਾ ਲਾਜਪਤ ਰਾਏ ਖੇਡ ਮੇਲੇ ਦੀ ਸ਼ੁਰੂਆਤ ਕੀਤੀ।
ਜੀ ਹੂੰ ਜੀ।
ਉਸ ਪਹਿਲੇ ਮੇਲੇ ਤੋਂ ਲੈ ਕੇ ਅੱਜ ਸੱਤਰ ਸਾਲ ਹੋ ਗਏ ਸਾਡੇ ਨਗਰ ਨਿਵਾਸੀਆਂ ਨੂੰ। ਸਮੇਂ-ਸਮੇਂ ਦੇ ਜਿਹੜੇ ਸਰਪੰਚ ਹੁੰਦੇ ਆ, ਮੋਹਤਬਰ ਵਿਅਕਤੀ ਹੁੰਦੇ ਆ, ਉਹ ਲਾਲਾ ਲਾਜਪਤ ਰਾਏ ਦੇ ਨਾਂ ਦੇ ਉੱਤੇ ਜਿਹੜਾ ਖੇਡ ਮੇਲਾ ਕਰਾਉਂਦੇ ਆ।
ਹੂੰ ਜੀ।
ਇਸ ਖੇਡ ਮੇਲੇ ਕਰਾਉਣ ਦੇ ਨਾਲ ਜਾਂ ਇਸ ਨਗਰ ਨੂੰ ਬੜਾ ਮਾਣ ਪ੍ਰਾਪਤ ਆ ਕਿ ਇਸ ਇਹਦੀ ਜਿਹੜੀ ਢੁੱਡੀਕੇ ਪਿੰਡ ਦੀ ਧਰਤੀ ਆ, ਇਹ ਗਦਰੀ ਬਾਬਿਆਂ ਦੀ ਧਰਤੀ ਆ, ਲਾਲਾ ਲਾਜਪਤ ਰਾਏ ਉਹਨਾਂ ਦੀ ਚਰਨ ਛੋਹ ਜਿਹੜੀ ਪ੍ਰਾਪਤ ਧਰਤੀ ਆ।
ਹੂੰ ਜੀ।
ਇਸ ਨਗਰ ਨੂੰ ਇਹਦਾ ਬਹੁਤ ਜ਼ਿਆਦਾ ਜਿਹੜਾ ਲਾਭ ਹੋਇਆ ਵਾ, ਕਿਉਂਕਿ ਸਾਡੇ ਪਿੰਡ ਵੱਡਾ ਹਸਪੀਟਲ, ਵੈਟਰਨਰੀ ਹਸਪੀਟਲ, ਵੱਡਾ ਸਕੂਲ, ਕਾਲਜ ਜਾਂ ਹੋ ਦਾਣਾ ਮੰਡੀ ਜਾਂ ਹੋਰ ਵੀ ਪਿੰਡ ਦੇ ਵਿੱਚ ਜਿਹੜਾ ਕੋਈ ਵੀ ਰਸਤਾ ਜਿਹੜਾ ਕੱਚਾ ਨਹੀਂ ਹੈ, ਸੜਕਾਂ ਬਣੀਆਂ ਹੋਈਆਂ।
ਹੂੰ ਹੂੰ ਹੂੰ
ਸਾਡੇ ਪਿੰਡ ਦਾ ਜਿਹੜਾ ਨਿਰਮਾਣ ਉਹਨਾਂ ਬਜ਼ੁਰਗਾਂ ਦੀ ਸੋਚ ਕਰਕੇ, ਜਿਹੜੇ ਲਾਲਾ ਜੀ ਦਾ ਦਿਨ ਮਨਾਉਣ ਜਿਨ੍ਹਾਂ ਨੇ ਸ਼ੁਰੂ ਕੀਤਾ, ਉਹਦੇ ਕਰਕੇ, ਕਿਉਂਕਿ ਸਮੇਂ-ਸਮੇਂ ਦੀਆਂ ਸਰਕਾਰਾਂ ਇੱਥੇ ਹਰ ਇੱਕ ਮੁੱਖ ਮੰਤਰੀ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਤਾਂ ਜਿੰਨਾ ਚਿਰ ਮੁੱਖ ਮੰਤਰੀ ਰਹੇ ਆ, ਉਹ ਹਮੇਸ਼ਾ ਹੀ ਆਉਂਦੇ ਰਹੇ ਆ ਤੇ ਨਗਰ ਨੂੰ ਬਹੁਤ ਕੁਝ ਦੇ ਕੇ ਜਾਂਦੇ ਰਹੇ ਆ।
ਅੱਛਾ ਜੀ। ਹੂੰ
ਸੈਂਟਰ ਦੇ ਵਜ਼ੀਰ, ਸੈਂਟਰ ਦੀਆਂ ਸਰਕਾਰਾਂ ਵੀ ਭੇਜਦੀਆਂ ਰਹੀਆਂ, ਉਹਨਾਂ ਨੇ ਵੀ ਸਾਡੇ ਪਿੰਡ ਨੂੰ ਲਾਲਾ ਜੀ ਦੇ ਕਰਕੇ ਜਿਹੜਾ ਬਹੁਤ ਜ਼ਿਆਦਾ ਸਹਿਯੋਗ ਆਰਥਿਕ ਤੌਰ ਤੇ ਦਿੱਤਾ।
ਹੂੰ ਸੋ ਬਿਲਕੁਲ ਜੀ, ਸਮੇਂ-ਸਮੇਂ ਦੀਆਂ ਸਰਕਾਰਾਂ ਦਾ ਉਤਸ਼ਾਹਜਨਕ ਜਿਹੜੀ ਜਿਹੜੀ ਰਹੀ ਆ ਉਹਨਾਂ ਦੀ ਕਾਰਗੁਜ਼ਾਰੀ। ਸੋ ਇਹ ਜਿਹੜੀ ਲਾਇਬ੍ਰੇਰੀ ਹੈ, ਸਾਡੇ ਇਨਕਲਾਬੀ ਲੇਖਕ ਜਸਵੰਤ ਸਿੰਘ ਕਮਲ ਜੀ ਦੀ ਦੇਣ ਆ, ਜਿਹੜੀ ਕਿ ਲਾਲਾ ਲਾਜਪਤ ਰਾਏ ਜੀ ਦੀ ਯਾਦ ਦੇ ਵਿੱਚ ਬਣਾਈ ਗਈ ਹੈ। ਔਰ ਇਸ ਲਾਇਬ੍ਰੇਰੀ ਦੇ ਵਿੱਚ ਇੱਥੇ ਕਾਫੀ ਜਿਹੜੇ ਪਾਠਕ ਪੜ੍ਹਨ ਵਾਸਤੇ ਆਉਂਦੇ ਨੇ। ਤਾਂ ਇਸ ਜਿਹੜੀ ਇੱਥੇ ਕਮੇਟੀ ਬਣੀ ਹੈ ਦੇਖਭਾਲ ਵਾਸਤੇ, ਇਸ ਕਮੇਟੀ ਦੇ ਸੈਕਟਰੀ ਜਿਹੜੇ ਮੇਰੇ ਨਾਲ ਰਣਜੀਤ ਸਿੰਘ ਧੰਨਾ ਜੀ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਆਪਣੇ ਹੋਰ ਵੀ ਇੱਥੇ ਕਾਫੀ ਲੋਕ ਵਿਜ਼ਿਟ ਕਰਦੇ ਹੋਣਗੇ, ਲੋਕ ਆਉਂਦੇ ਹੋਣਗੇ, ਤਾਂ ਕਿੰਨੇ ਕੁ ਲੋਕ ਜਿਹੜੇ ਆ ਜਾਂਦੇ ਆ ਇਹ ਕਿਤਾਬਾਂ ਪੜ੍ਹਨ ਵਾਸਤੇ, ਜਾਂ ਲੋਕ ਜਿਹੜੇ ਇੱਥੇ ਲਾਲਾ ਜੀ ਦੇ ਬੁੱਤ ਨੂੰ ਜਿਹੜਾ ਨਤਮਸਤਕ ਹੋਣ ਵਾਸਤੇ ਲੋਕ ਇੱਥੇ ਆਉਂਦੇ ਆ?
ਦੇਖੋ ਜੀ, ਛੱਬੀ ਜਨਵਰੀ ਤੋਂ ਲੈ ਕੇ ਅਠਾਈ ਜਨਵਰੀ ਨੂੰ ਲਾਲਾ ਜੀ ਦਾ ਜਨਮ ਦਿਨ ਹੈ।
ਜੀ।
ਹਾਂਜੀ।
ਹੂੰ
ਉਸ ਤੇ ਪ੍ਰਧਾਨ ਮੰਤਰੀ, ਮੁੱਖ ਮੰਤਰੀ ਗਿਆਨੀ ਜੈਲ ਸਿੰਘ, ਦਰਬਾਰਾ ਸਿੰਘ, ਪ੍ਰਕਾਸ਼ ਸਿੰਘ ਬਾਦਲ, ਤਕਰੀਬਨ ਤਕਰੀਬਨ ਸਾਰੇ ਮੁੱਖ ਮੰਤਰੀ ਆਏ ਆ ਤੇ ਲਾਲ ਬਹਾਦਰ ਸ਼ਾਸਤਰੀ ਪ੍ਰਧਾਨ ਮੰਤਰੀ ਆਏ ਆ, ਚੰਦਰ ਸ਼ੇਖਰ ਜੀ ਆਏ ਨੱਬੇ ਚ ਆਏ ਜੀ, ਲਾਲ ਕਿਸ਼ਨ ਅਡਵਾਨੀ ਸੀ ਉਹ ਵੀ ਇੱਥੇ ਆਏ ਆ, ਹੋਰ ਦਿੱਲੀ ਦੇ ਕਈ ਮੰਤਰੀ ਆਏ, ਸਾਹਿਬ ਸਿੰਘ ਚੀਫ ਮਿਨਿਸਟਰ ਦਿੱਲੀ ਉਹ ਵੀ ਆਏ ਆ, ਕਾਫੀ ਲੋਕ ਆਏ ਜਣੇ ਹਰ ਪਾਰਟੀ ਦੇ ਇੱਥੇ ਆਉਂਦੇ ਜਾਂਦੇ ਆ।
ਹੂੰ ਹੂੰ। ਚੰਦਰ ਸ਼ੇਖਰ ਜੀ, ਹੂੰ। ਹੂੰ।
ਆਪਣੇ ਕੇਜਰੀਵਾਲ ਸਾਹਿਬ ਵੀ ਇੱਥੇ ਆ ਕੇ ਗਏ ਜੀ।
ਜੀ।
ਹਾਂਜੀ, ਇਲੈਕਸ਼ਨਾਂ ਦੌਰਾਨ ਆਏ ਸੀ, ਪਰ ਥੋੜੀ ਦੇਰ ਰੁਕੇ ਆਏ ਸੀ ਇੱਥੇ।
ਹੂੰ।
ਤੇ ਸਾਰੇ ਲੋਕ ਆਉਂਦੇ ਆ ਇੱਥੇ। ਲਾਲਾ ਜੀ ਦਾ ਜਨਮ ਦਿਨ ਸਾਨੂੰ ਅਠਾਈ ਜਨਵਰੀ, ਸਤਾਰਾਂ ਨਵੰਬਰ ਨੂੰ ਲਾਲਾ ਜੀ ਦਾ ਸ਼ਹੀਦੀ ਦਿਨ ਮਨਾਉਂਦੇ ਅਸੀਂ ਜੀ।
ਹੂੰ। ਹੂੰ ਹੂੰ।
ਉਦੋਂ ਵੀ ਮੰਤਰੀ ਆਉਂਦਾ, ਕਿ ਕੋਈ ਸਰਕਾਰ ਹੋਵੇ ਅਸੀਂ ਹਰ ਇੱਕ ਨੂੰ ਸੱਦਾ ਦਿੰਦੇ ਆ, ਉਹ ਸਾਰੇ ਹੀ ਆਉਂਦੇ, ਕਦੇ ਕਿਸੇ ਨੇ ਇਗਨੋਰ ਨਹੀਂ ਕੀਤਾ।
ਹੂੰ।
ਤੇ ਔਰ ਉਹਨਾਂ ਦੇ ਫੰਡ ਵਗੈਰਾ ਵੀ ਦਿੰਦੇ ਆ।
ਹੂੰ।
ਇੱਕ ਲੱਖ ਰੁਪਈਆ ਸਰਕਾਰ ਇਹਨੂੰ ਹਰ ਸਾਲ ਦਿੰਦੀ ਆ।
ਅੱਛਾ, ਸਮਾਗਮ ਵਾਸਤੇ ਇਹ
ਨਹੀਂ, ਇਹਦੀ ਦੇਖਭਾਲ ਵਾਸਤੇ ਸਾਡੇ ਜਿਵੇਂ ਸੈਕਟਰੀ ਹੋ ਗਿਆ, ਸਾਡੇ ਮਾਲੀ ਹੋ ਗਿਆ, ਸਫਾਈ ਵਾਲੇ ਹੋ ਗਏ, ਬਿਜਲੀ ਦੇ ਬਿੱਲ ਹੋ ਗਏ, ਇਸ ਤਰ੍ਹਾਂ ਉਹਨਾਂ ਨੂੰ ਦਿੰਦੇ ਹਾਂ ਅਸੀਂ।
ਹੂੰ। ਅੱਛਾ, ਜਿਹੜਾ ਸਮਾਗਮ ਕਰਾਇਆ ਜਾ ਰਿਹਾ ਅਠਾਈ ਨੂੰ, ਛੱਬੀ ਤੋਂ ਅਠਾਈ ਤੱਕ, ਇਹ ਪੰਜਾਬ ਸਰਕਾਰ ਦੀ ਇਹਦੇ ਵਿੱਚ ਕੀ ਕੰਟਰੀਬਿਊਸ਼ਨ ਹੈ?
ਹਾਂਜੀ, ਇਹ ਪੰਜਾਬ ਸਰਕਾਰ ਦੀ ਸਾਰੀ ਇਹ ਕੰਟਰੀਬਿਊਸ਼ਨ, ਉਹਨਾਂ ਨੂੰ ਸਾਦੇ ਆ, ਜੇ ਆਉਣਗੇ ਸ਼ਹੀਦਾਂ ਨੂੰ ਮਸਤਕ ਹੋਣਗੇ, ਕੁਝ ਪਿੰਡ ਨੂੰ ਵੀ ਦੇਣਗੇ। ਸਾਡੇ ਪਿੰਡ ਦੀ ਤਕਰੀਬਨ ਸਰਕਾਰ ਦੀ ਹੀ ਅਗਵਾਈ ਨਾਲ ਐਡਾ ਪਿੰਡ ਵਧਿਆ ਜਿੱਥੇ ਗੌਰਮੈਂਟ ਕਾਲਜ ਆ, ਸਕੂਲ ਆ ਗੌਰਮੈਂਟ, ਪਲੱਸ ਸਕੂਲ ਸਭ ਤੋਂ ਪਹਿਲਾਂ ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਸੀ, ਉਦੋਂ ਇੱਥੇ ਬਣਿਆ ਸੀ ਸਾਡੇ ਢੁੱਡੀਕੇ 'ਚ।
ਜੀ। ਹੂੰ ਹੂੰ। ਹੂੰ। ਜੀ।
ਹੋਰ ਬੜੇ ਜਾਣੀ ਸਭ ਪਹਿਲ ਇਸ ਢੁੱਡੀਕੇ ਨੂੰ ਦਿੱਤੀ ਉਹਨਾਂ ਨੇ। ਹਸਪੀਟਲ ਆ, ਵਾਟਰ ਬਾਕਸ ਉਦੋਂ ਕਿਤੇ ਹੁੰਦਾ ਹੀ ਨਹੀਂ ਸੀ।
ਹੂੰ।
ਉੱਨੀ ਸੌ ਉਨਾਹਠ 'ਚ ਇੱਥੇ ਇਕਾਹਠ 'ਚ ਇੱਥੇ ਬਣ ਗਈ ਵਾਟਰ ਬਾਕਸ। ਹਾਂਜੀ।
ਤੇ ਜੇ ਮੈਂ ਨਾ ਭੁੱਲਦਾ ਹੋਵਾਂ, ਸ਼ਾਇਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਆ ਉਹ ਭਾਰਤ ਦਾ ਪਹਿਲਾ ਪਿੰਡ ਸੀ ਜਿਹੜਾ ਜਿਹਨੂੰ ਵਾਈਫਾਈ ਕੀਤਾ ਗਿਆ ਸੀਗਾ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਪਿੰਡ ਦੇ ਵਿੱਚ ਮਤਲਬ ਭਾਰਤ ਦਾ ਪਹਿਲਾ ਪਿੰਡ ਸੀ ਜਿੱਥੇ ਏਟੀਐਮ ਲਾਇਆ ਗਿਆ ਸੀਗਾ।
ਪਿੰਡਾਂ 'ਚ ਤਕਰੀਬਨ ਇਹ ਪਹਿਲਾ ਪਿੰਡ ਸੀ ਭਾਰਤ ਦਾ ਜਿੱਥੇ ਲੱਗਾ।
ਹੂੰ।
ਹੋਰ ਇੱਥੇ ਬਾਹਰਲੇ ਸਟੇਟ ਮੁਲਕਾਂ ਤੋਂ ਲੋਕੀ ਆਉਂਦੇ ਆ, ਉਹ ਬੜੇ ਹੈਰਾਨ ਸੀ, ਜਿਵੇਂ ਪਾਕਿਸਤਾਨ ਦੇ ਲੋਕ ਆਏ ਬੜੇ ਹੈਰਾਨ ਸੀ ਇੱਕ ਢੁੱਡੀਕੇ ਪਿੰਡ ਦੇ ਵਿੱਚ ਏਟੀਐਮ ਲੱਗਿਆ, ਇਹ ਬੜੀ ਹੈਰਾਨੀ ਵਾਲੀ ਗੱਲ ਸੀ।
ਹੂੰ।
ਉਦੋਂ ਸਾਨੂੰ ਬਾਰਾਂ ਕਰੋੜ ਰੁਪਈਆ ਢੁੱਡੀਕੇ ਨੂੰ ਦਿੱਤਾ ਸੀ ਮੋਦੀ ਜੀ ਨੇ।
ਅੱਛਾ ਜੀ। ਹੂੰ।
ਉਹਦੇ ਵਿੱਚ ਸਾਡੇ ਕਾਲਜ 'ਚ ਆਸਟ੍ਰੋਟਰਫ ਲੱਗਾ, ਸਾਡੇ ਰੋਡ ਬਣੀ, ਸਾਨੂੰ ਵੀਹ ਲੱਖ ਇਹ ਬਿਲਡਿੰਗ ਬਣੀ ਇੱਥੇ ਉਹਨੂੰ ਦਿੱਤਾ।
ਹੂੰ। ਜੀ। ਹੂੰ।
ਪੰਜਾਹ ਲੱਖ ਰੁਪਈਆ ਅਸੀਂ ਕਰੋੜ ਰੁਪਈਆ ਮੰਗਿਆ ਸੀ ਮੈਂ, ਉਹ ਫਿਰ ਰਾਜਨਾਥ ਜੀ ਕਹਿੰਦੇ ਵੀ ਕਰੋੜ ਘੱਟ ਲੈ ਲਓ ਤੁਸੀਂ, ਉਹਨਾਂ ਨੇ ਪੰਜਾਹ ਲੱਖ ਰੁਪਈਆ ਸਾਨੂੰ ਦਿੱਤਾ।
ਜੀ।
ਜਿਹੜੇ ਵਿਆਜ ਨਾਲ ਇਹ ਸਾਰਾ ਕੁਝ ਖਰਚਾ ਕਰਦੇ ਸੀ ਚੱਲਦੇ, ਉਹ ਐਫ ਡੀ ਰੱਖੀ ਹੈ, ਤੜਾਉਂਦੇ ਨਹੀਂ ਅਸੀਂ।
ਅੱਛਾ ਜੀ।
ਹਾਂਜੀ, ਉਹ ਚੱਲ ਰਿਹਾ ਇਸ ਤਰ੍ਹਾਂ।
ਸੋ ਇਹ ਲਾਲਾ ਲਾਜਪਤ ਰਾਏ ਜੀ ਦੀ ਸ਼ਹਾਦਤ ਜਾਂ ਉਹਨਾਂ ਦੇ ਕਿਰਤ ਦੀਆਂ ਬਰਕਤਾਂ ਨੇ ਕਿ ਇਸ ਪਿੰਡ ਨੂੰ ਅੱਜ ਆਲਮੀ ਪੱਧਰ ਦੇ ਉੱਤੇ ਜਿਹੜਾ ਜਾਣਿਆ ਪਛਾਣ ਲੱਗ ਪਛਾਣਿਆ ਜਾਣ ਲੱਗਾ ਤੇ ਇਹ ਪਿੰਡ ਜਿਹੜਾ ਵਿਕਾਸ ਦੀਆਂ ਤਰੱਕੀ ਦੀਆਂ ਸਿਖਰਾਂ ਨੂੰ ਛੋਹ ਰਿਹਾ ਤੇ ਨਾਲ ਦੀ ਨਾਲ ਹਰ ਵਾਰ ਹਰ ਵਕਤ ਇਸ ਪਿੰਡ ਦੀ ਜਿਹੜੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚਰਚਾ ਹੁੰਦੀ ਰਹਿੰਦੀ ਹੈ। ਸੋ ਇਹ ਪਿੰਡ ਜਿਹੜਾ ਤਰੱਕੀ ਦੀਆਂ ਸਿਖਰਾਂ ਨੂੰ ਛੋਹ ਰਿਹਾ ਤੇ ਅਸੀਂ ਉਮੀਦ ਕਰਾਂਗੇ ਕਿ ਇਸੇ ਤਰ੍ਹਾਂ ਲਾਲਾ ਜਿਹੜਾ ਲਾਜਪਤ ਰਾਏ ਜੀ ਦੀ ਸ਼ਹਾਦਤ ਨੂੰ ਨਤਮਸਤਕ ਹੁੰਦੇ ਰਹਿਣ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਇਸ ਪਿੰਡ ਨੂੰ ਜਿਹੜਾ ਉਹ ਵਿਕਾਸ ਵਾਸਤੇ ਅੱਗੇ ਹੋ ਕੇ ਬਣਦਾ ਯੋਗਦਾਨ ਪਾਉਂਦੀਆਂ ਰਹਿਣ। Ajit Web ਟੀਵੀ ਲਈ ਜਗਰਾਉਂ ਤੋਂ ਭੁਪਿੰਦਰ ਸਿੰਘ ਮੌਲੀ ਦੇ ਨਾਲ ਕੁਲਦੀਪ ਸਿੰਘ ਲੋਟ ਦੀ ਵਿਸ਼ੇਸ਼ ਰਿਪੋਰਟ।